자터 마지드 ਇੱਥੇ ਕਰ ਲਈ ਬਾਈ ਇੱਥੇ ਕਰ ਲਓ ਬਾਈ ਇੱਥੇ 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 ਵਾਈਟ ਕਰ ਲਈ ਇੱਥੇ ਲੈਓ ਲਓ ਜੋ ਡਿਵਾਡੋ ਪਰਤੀ ਦਾ ਸੀ ਟੀਮ ਆ ਗਿਆ ਨਾ ਸਹੀ ਆ ਰਿਹਾ ਹੋ ਰਿਹਾ ਫਿਰ ਰਾਮ ਨਾ ਲੀ ਕਿਹਾ ਰਾਮ ਨਾ ਲੀ ਕਿਹਾ ਕਿਹਾ ਯਾਰ ਕੁਐਸਚਨ ਆ ਗਿਆ ਜੀ ਸੋ ਯਾਰ ਆ ਨਾ ਜੀ ਕਰ ਕਿੰਨਾ ਮੈਂ ਕੀ ਕਹਾਂਗੇ ਪਹਿਲਾਂ ਤਾਂ ਇਹ ਸੁਗਾਤ ਹੀ ਕਹੀ ਜਾ ਸਕਦਾ ਹੈ ਕਾਫੀ ਢਾਈ ਇਹ ਸੁਗਾਤ ਹੈ ਜਿਹੜੀ ਕਿ ਮੌਕਸਰ ਤੇ ਮਲੋਟ ਵਾਸੀ ਸਾਂਝੀ ਪ੍ਰੋਬਲਮ ਸੀ ਔਰ ਜ਼ਿਆਦਾਤਰ ਲੋਕ ਜਿਹੜੇ ਰਸਤੇ ਤੋਂ ਕੱਟ ਚੁੱਕੇ ਸੀ ਮੈਨੂੰ ਲੱਗਦਾ ਕਿ 25-30 ਸਾਲ ਤੋਂ ਤੇ ਜਦੋਂ ਮੈਂ ਆਈ ਸੀ ਲੋਕਾਂ ਨੇ ਕਿਹਾ ਸੀ ਵੀ ਇਹ ਸੜਕ ਨਹੀਂ ਬਣਨੀ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਦਿਓ ਤੇ ਇਹ ਸੜਕ ਅੱਜ ਬਣ ਕੇ ਲੋਕਾਂ ਦੇ ਸਪੁਰਦ ਹੋ ਗਈ ਹੈ ਜਿੱਤੇ ਅਸੀਂ ਅੱਜ ਜਿਹੜਾ ਪੁਲ ਵੀ ਚਾਲੂ ਕਰ ਦਿੱਤਾ ਪੁਲ ਜਿਹੜਾ ਬਣ ਰਿਹਾ ਸੀਗਾ ਸੋ ਲੋਕਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂ ਕਿ ਇੱਕ ਵੱਡੀ ਸਹੂਲਤ ਹੈ ਜੋ ਤੁਲਨੇ ਮੁਕਸਰ ਮਲੋਟ ਨੂੰ ਤਾਂ ਕਨੈਕਟ ਕਰਦੀ ਹੈ ਜਿਹੜੇ ਹੋਰ ਗਾਂਹ ਜਾਣ ਵਾਲੇ ਲੋਕ ਹੈ ਉਹਨਾਂ ਲਈ ਵੀ ਇਹ ਰਸਤਾ ਸ਼ਾਰਟ ਵੀ ਹੋਇਆ ਤੇ ਸਿੰਪਲ ਵੀ ਹੋਇਆ ਉਹ ਇੱਕ ਮੈਂ ਮੋਹਮ ਹੈ ਜਿਹੜੀ ਚਲਾ ਰਹੇ ਹੈਗੇ ਤੁਸੀਂ ਬਖਾਰ ਗਿਆ ਉਹਦੇ ਲਈ ਲੋਕਾਂ ਨੂੰ ਕੀ ਸੁਨੇਹਾ ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਐਂਟੀ ਮੈਸੇਜ ਵੀ ਆ ਬਹੁਤ ਸਾਰੇ ਪੋਜ਼ਿਟਿਵ ਮੈਸੇਜ ਇੱਕੋ ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਕੋਈ ਐਂਟੀ ਮੈਸੇਜ ਹੋਣਾ ਚਾਹੀਦਾ ਕਿਉਂਕਿ ਬੱਚਿਆਂ ਤੋਂ ਭੀਖ ਮੰਗਾਉਣੀ ਇਹ ਕੋਈ ਚੰਗੀ ਗੱਲ ਨਹੀਂ ਹੈ ਭੀਖ ਮੰਗਣੀ ਅਸੀਂ ਤਾਂ ਗੁਰੂਆਂ ਪੀਰਾਂ ਦੀ ਧਰਤੀਆਂ ਅਸੀਂ ਮੰਗਣ ਨੂੰ ਵੈਸੇ ਹੀ ਅਪਰਾਧ ਸਮਝਦੇ ਆ ਵੀ ਮੰਗਣਾ ਚਾਹੀਦਾ ਹੀ ਨਹੀਂ ਪਰਮਾਤਮਾ ਤੋਂ ਮੰਗੋ ਹਾਂਜੀ ਮਲੋਟ ਵਾਲਿਓ ਆ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚਲਦੇ ਆ ਕਿਵੇਂ ਗੁਪਤਾ ਜੀ ਦੱਸਣਗੇ ਤੁਸੀਂ ਕਰਨਾ ਕੀ ਹੈ ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ਼ ਕਰਦੇ ਹੋ ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ ਚਾਰ ਦਿਨਾਂ ਲਈ ਫ੍ਰੀ ਐਂਡ ਕੋਸਟ